ਕੀ ਕਹਿਣਾ ਹੈ ਚਸ਼ਮਦੀਦ ਗਵਾਹਾਂ ਦਾ?
ਪ੍ਰਧਾਨ ਜੀ, ਅੱਜ ਅਦਾਲਤ ਦੇ ਦੂਜੀ ਮੰਜ਼ਿਲ ਤੋਂ ਇੱਕ ਆਰੋਪੀ ਨੇ 7 ਸਾਲ ਦੀ ਸਜ਼ਾ ਹੋਈ ਸੀ, ਛਾਲ ਮਾਰੀ ਹੈ, ਕੀ ਮਾਮਲਾ ਕੀ ਹੋਇਆ?
ਇਹ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਜੀ, ਆਰੋਪੀ ਦਾ ਨਾਂ ਸੀਗਾ ਗੁਰਤੇਜ ਸਿੰਘ, ਵੀਰਾ ਡੋਗਰੇ ਪਿੰਡ ਦਾ ਸੀਗਾ ਇਹ, ਤੇ ਇਹਨੂੰ 7 ਸਾਲ ਸਜ਼ਾ ਹੋਈ ਸੀਗੀ 363, 366। ਉਹ ਹਲੇ ਮੈਡਮ ਜੱਜ ਸਾਹਿਬ ਹਲੇ ਫੈਸਲਾ ਸੁਣਾਈ ਰਹੇ ਸੀ, ਇਹਨੇ ਇੱਕਦਮ ਛੁਡਾ ਕੇ ਇਹ ਬਾਹਰ ਨੂੰ ਭੱਜ ਕੇ ਦੂਜੀ ਮੰਜ਼ਿਲ ਤੋਂ ਥੱਲੇ ਛਾਲ ਮਾਰੀ। ਇਹ ਨਿੰਦਣਯੋਗ ਸਰ ਉਹ ਆ, ਇਹ ਤਰਾਸਦੀ ਇੱਕ ਤਰ੍ਹਾਂ ਦੀ, ਬੰਦੇ ਦੇ ਵਿਚਾਰੇ ਦੇ ਸੱਟਾਂ ਵੱਜੀਆਂ। ਜਦੋਂ ਸਾਨੂੰ ਪਤਾ ਲੱਗਿਆ ਸੀ, ਨਾਲ ਦੀ ਨਾਲ ਐਂਬੂਲੈਂਸ ਨੂੰ ਫੋਨ ਕੀਤਾ ਤੇ ਡਾਕਟਰ ਸਾਹਿਬ ਨੂੰ ਅਸੀਂ ਐਸਐਮਓ ਨੂੰ ਫੋਨ ਕਰਕੇ ਕਿਹਾ ਵੀ ਇਹਦਾ ਧਿਆਨ ਰੱਖਣਾ।
ਵਕੀਲ ਸਾਹਿਬ, ਜਦੋਂ ਕੋਈ ਵੀ ਮੁਲਜ਼ਮ ਨੂੰ ਅੰਦਰ ਲੈ ਕੇ ਜਾਂਦੇ ਆ, ਸਜ਼ਾ ਸੁਣਾਈ ਜਾਂਦੀ ਆ, ਤਾਂ ਉੱਥੇ ਪੁਖਤਾ ਪ੍ਰਬੰਧ ਨਹੀਂ ਹੁੰਦੇ ਪੁਲਿਸ ਦੇ ਜਾਂ ਹੋਰ ਕੋਈ ਉੱਥੇ?
ਇਹ ਤਾਂ ਜੀ ਇੱਕਦਮ ਮਤਲਬ ਕਿ ਨਾ ਰੋਕਣ ਵਾਲੀ ਗਤੀਵਿਧੀ ਸੀਗੀ, ਇਹਦੇ 'ਚ ਬਾਈ ਚਾਂਸ ਕਦੋਂ ਵੀ ਘਟਨਾ ਵਾਪਰ ਸਕਦੀ ਆ। ਵੈਸੇ ਇੱਥੇ ਪ੍ਰੀਕਾਸ਼ਨ ਤਾਂ ਪੂਰੇ ਵਰਤੇ ਜਾਂਦੇ।
ਪ੍ਰਿਆ, ਇੱਕ ਨੌਜਵਾਨ ਨੇ ਛਾਲ ਮਾਰੀ ਹੈ, ਕੀ ਮਸਲਾ ਕੀ ਸੀਗਾ?
ਸਰ, ਅਸੀਂ ਇੱਥੇ ਕੋਟਲੀ ਸਾਹਿਬ ਦੇ ਚੈਂਬਰ 'ਚ ਬੈਠੇ ਸੀ, ਬਿਲਕੁਲ ਜਮਾਂ ਸਾਡੇ ਸਾਹਮਣੇ ਛਾਲ ਮਾਰੀ ਸੀ। ਬਹੁਤ ਰੋਕਿਆ ਵੀ ਰੌਲਾ ਵੀ ਪਾਇਆ, ਪਰੰਤੂ ਉਹਨੇ ਇੱਕਦਮ ਛਾਲ ਮਾਰੀ, ਜਨਰੇਟਰ ਤੇ ਵੱਜ ਕੇ ਇੱਥੇ ਪਿਆ ਰਿਹਾ 10 ਮਿੰਟ। ਫਿਰ ਸੁਣਨ ਚ ਆਇਆ ਵੀਰੇ ਵਾਲੇ ਤੋਂ ਇਹ ਕੋਈ ਮੁੰਡਾ ਸੀ ਤੇ ਰੇਪ ਕੇਸ ਦੇ ਵਿੱਚ ਇਹਨੂੰ ਸਜ਼ਾ ਸੁਣਾਈ ਸੀ ਜੱਜ ਸਾਹਿਬ ਵੱਲੋਂ। ਕਿਤੇ ਨਾ ਕਿਤੇ ਕੋਈ ਅਣਗਹਿਲੀ ਹੋਈ ਹੈ ਜਿਹੜਾ ਇਹ ਗ੍ਰਿਫਤ ਚੋਂ ਭੱਜ ਗਿਆ। ਜਿਵੇਂ ਅੱਗੇ ਤਾਂ ਜੱਜ ਸਾਹਿਬ ਸਜ਼ਾ ਸੁਣਾਉਂਦੇ ਆ, ਜਦੋਂ ਪੁਲਿਸ ਬੁਲਾ ਕੇ ਕਸਟਡੀ 'ਚ ਲੈ ਲਿਆ ਜਾਂਦਾ ਹੈ। ਕਾਫੀ ਦੇਰ ਬੀਤ ਜਾਣ ਦੇ ਬਾਅਦ ਤੁਸੀਂ ਆਏ ਹੋ, ਵਾਲੀਆ ਸਾਹਿਬ, ਤੁਸੀਂ ਸਾਰੇ ਆਏ ਹੋ, ਤੁਹਾਡੇ ਕਹਿਣ ਤੇ ਦੇਖੋ ਐਂਬੂਲੈਂਸ ਆਈ ਹੈ। ਇਹ ਤੋਂ ਪਹਿਲਾਂ ਅੱਧਾ ਘੰਟਾ ਇਹ ਮਰਨ ਕਿਨਾਰੇ ਪਿਆ ਰਿਹਾ। ਕਿਸੇ ਨੇ ਹੱਥ ਨਹੀਂ ਪਾਇਆ, ਕੋਈ ਪੁਲਿਸ ਅਫਸਰ। ਜ਼ਿੰਮੇਵਾਰੀ ਬਣਦੀ ਸੀ ਜੁਡੀਸ਼ੀਅਲ ਦੇ ਵਿੱਚ ਜੋ ਪੁਲਿਸ ਮੁਲਾਜ਼ਮ ਤਾਇਨਾਤ ਨੇ, ਉਹਨੂੰ ਚੱਕਦੇ, ਇਲਾਜ ਵਾਸਤੇ ਚਾਰਾਜੋਈ ਕਰਦੇ। ਜੇ ਮੈਨੂੰ ਲੱਗਦਾ ਪੱਤਰਕਾਰ ਤੁਸੀਂ ਅੱਜ ਜਾਨ ਬਚਾ ਲਈ, ਜੇ ਤੁਸੀਂ ਨਾ ਆਉਂਦੇ ਸ਼ਾਇਦ ਇਹ ਅੱਜ ਮਰ ਜਾਂਦਾ। ਸਜ਼ਾ ਹੋਣੀ ਸੀ, ਪੁਖਤਾ ਪ੍ਰਬੰਧ ਕਰਨੇ ਬਣਦੇ ਸੀ। ਕਿਤੇ ਨਾ ਕਿਤੇ ਅਣਗਹਿਲੀ ਹੈ।
ਮਾਮਲਾ ਜੀ ਪਹਿਲਾਂ ਜੀ ਕੋਈ ਕੁੜੀ ਦਾ ਰੌਲਾ ਸੀ ਜੀ, ਠੀਕ ਆ। ਇਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਤਾ ਸੀ ਜੀ, ਤੇ ਇਸ ਤੋਂ ਬਾਅਦ 'ਚ ਡੇਢ ਮਹੀਨਾ ਲਾ ਕੇ ਆਇਆ ਜੇਲ੍ਹ 'ਚ ਜੀ ਇਹ। ਤੇ ਇਸ ਤੋਂ ਬਾਅਦ 'ਚ ਹੁਣ ਇਹਨੂੰ 7 ਸਾਲ ਦੀ ਸਜ਼ਾ ਸੁਣਾਤੀ। ਪਹਿਲਾਂ ਤਰੀਕਾਂ ਤੇ ਵਧੀਆ ਆਉਂਦਾ ਜਾਂਦਾ ਸੀ, ਕੰਮ ਕਰਦਾ ਸੀ, ਹੁਣ ਇਹਨੂੰ 7 ਸਾਲ ਦੀ ਸਜ਼ਾ ਸੁਣਾਤੀ ਜੀ। ਪਹਿਲਾਂ ਹੀ ਇਹਦਾ ਉੱਥੇ ਕਰ ਦਿੰਦੇ, ਉੱਥੇ ਸਜ਼ਾ ਦੇ ਦਿੰਦੇ।
ਪਾਣੀ ਪਿਆ ਦਿਓ। ਉਸ ਤੋਂ ਬਾਅਦ ਕੀ ਹੋਇਆਗਾ ਫਿਰ ਅੱਜ
ਸਜ਼ਾ ਤੋਂ ਬਾਅਦ ਇਹਨੂੰ ਮੈਂ ਇਹ ਉੱਥੇ ਉਧਰੋਂ ਸਜ਼ਾ ਸੁਣ ਕੇ ਭੱਜ ਲਈ, ਤਾਹਾਂ ਤੋਂ ਛਾਲ ਮਾਰ ਗਿਆ ਜੀ।
ਕੀ ਨਾਮ?
ਉਹ ਤਿੰਨ ਮੰਜ਼ਿਲ ਤੋਂ।
ਪਿੰਡ ਕਿਹੜਾ ਜੀ?
ਹਰਭਜਨ ਆ ਜੀ ਇਹਦਾ ਨਾਂ।
ਪਿੰਡ ਕਿਹੜਾ ਸੀ?
ਪਿੰਡ ਵੀਰੇ ਵਾਲਾ ਜੀ।
ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਬਸ ਇਹੀ ਹੈ, ਪਾਣੀ ਪਿਆ ਦੇ ਯਾਰ ਬੱਲਾਂ ਵਾਲੇ।
ਪਿਆ ਦੇ, ਪਿਆ ਦੇ ਬਾਈ।